ਸਵਾਗਤ ਹੈ ਦੋਸਤੋ ਤੁਹਾਡਾ ਤੁਹਾਡੇ ਆਪਣੇ YouTube channel Welfare Soch ਤੇ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਸੜਕਾਂ ਤੇ ਘੁੰਮਦੀ ਮੌਤ ਦੀ। ਜਿਹੜੇ ਪੰਜਾਬ ਦੇ ਵਿੱਚ ਓਵਰਲੋਡ ਗੱਡੀਆਂ ਚੱਲਦੀਆਂ, ਟਰੱਕ ਚੱਲਦੇ ਆ, ਉਹਨਾਂ ਤੇ ਇੱਕ ਡਾਟਾ ਆਇਆ ਆ, ਜਿਹੜਾ ਮੈਂ ਸੋਚਿਆ ਕਿ ਆਪਣੇ ਸਾਰੇ ਸਾਥੀਆਂ ਨਾਲ ਜਿਹੜਾ ਸ਼ੇਅਰ ਕਰਾਂ ਮੈਂ। ਕਹਿੰਦੇ ਪੰਜਾਬ ਵਿੱਚ ਸੜਕ ਹਾਦਸਿਆਂ ਦਾ ਅੰਕੜਾ ਹਰ ਸਾਲ ਵੱਧ ਰਿਹਾ ਹੈ ਤੇ ਇਸ ਵਿੱਚ ਟਰੱਕਾਂ ਦੀ ਭੂਮਿਕਾ ਬਹੁਤ ਵੱਡੀ ਹੈ। ਕੇਂਦਰੀ ਸੜਕੀ ਆਵਾਜਾਈ ਤੇ ਹਾਈਵੇ ਮੰਤਰਾਲੇ ਦੀ ਦੋ ਹਜ਼ਾਰ ਤੇਈ ਦੀ ਰਿਪੋਰਟ ਅਨੁਸਾਰ ਪੰਜਾਬ ਵਿੱਚ ਕੁੱਲ ਛੇ ਹਜ਼ਾਰ ਦੋ ਸੌ ਉਣਹੱਤਰ ਸੜਕ ਹਾਦਸੇ ਹੋਏ, ਜਿਨ੍ਹਾਂ ਵਿੱਚ ਚਾਰ ਹਜ਼ਾਰ ਅੱਠ ਸੌ ਉਨੱਤੀ ਲੋਕਾਂ ਦੀ ਜਾਨ ਗਈ ਤੇ ਤਿੰਨ ਹਜ਼ਾਰ ਦੋ ਸੌ ਛੇ ਲੋਕ ਜਿਹੜੇ ਉਹ ਜ਼ਖਮੀ ਹੋਏ। ਇਹ ਅੰਕੜੇ ਦੋ ਹਜ਼ਾਰ ਬਾਈ ਨਾਲੋਂ ਦੋ ਪੁਆਇੰਟ ਇੱਕ ਪਰਸੈਂਟ ਵੱਧ ਸੀ, ਮਤਲਬ ਕਿ ਦੋ ਹਜ਼ਾਰ ਬਾਈ ਨਾਲੋਂ ਦੋ ਹਜ਼ਾਰ ਤੇਈ ਵਿੱਚ ਜਿਹੜੇ ਸੜਕ ਹਾਦਸੇ ਜਿਹੜੇ ਉਹ ਵੱਧ ਹੋਏ ਆ। ਖਾਸ ਤੌਰ 'ਤੇ ਓਵਰਲੋਡਿੰਗ ਕਾਰਨ ਅੱਠ ਸੌ ਸਤਾਸੀ ਹਾਦਸੇ ਦਰਜ ਹੋਏ, ਜਿਨ੍ਹਾਂ ਵਿੱਚ ਛੇ ਸੌ ਸੱਠ ਲੋਕ ਮਾਰੇ ਗਏ ਅਤੇ ਚਾਰ ਸੌ ਸਤਵੰਜਾ ਜ਼ਖਮੀ ਹੋਏ। ਓਵਰਲੋਡਿੰਗ ਕਰਕੇ ਜਿਹੜੇ ਹਾਦਸੇ ਹੋਏ ਆ, ਅੱਠ ਸੌ ਸਤਵੰਜਾ ਅਤੇ ਛੇ ਸੌ ਸੱਠ ਲੋਕ ਜਿਹੜੇ ਉਹ ਮਾਰੇ ਗਏ ਅਤੇ ਚਾਰ ਸੌ ਸਤਵੰਜਾ ਜਿਹੜੇ ਜ਼ਖਮੀ ਹੋਏ ਆ। ਟਰੱਕਾਂ ਬੱਸਾਂ ਨਾਲ ਜੁੜੇ ਹਾਦਸਿਆਂ ਦੀਆਂ ਚੌਦਾਂ ਸੌ ਤਰਵੰਜਾ ਘਟਨਾਵਾਂ ਵਾਪਰੀਆਂ ਟਰੱਕਾਂ ਅਤੇ ਬੱਸਾਂ ਕਰਕੇ, ਜਿਨ੍ਹਾਂ 'ਚ ਇੱਕ ਹਜ਼ਾਰ ਇੱਕ ਸੌ ਦਸ ਮੌਤਾਂ ਹੋਈਆਂ। ਹੁਣ ਪੂਰੇ ਮੁਲਕ ਵਿੱਚ ਬਾਰਾਂ ਹਜ਼ਾਰ ਤੋਂ ਵੱਧ ਮੌਤਾਂ ਓਵਰਲੋਡਿੰਗ ਕਾਰਨ ਹੋਈਆਂ, ਜਿਨ੍ਹਾਂ 'ਚ ਪੰਜਾਬ ਦਾ ਵੱਡਾ ਹਿੱਸਾ ਹੈ। ਓਵਰਲੋਡ ਟਰੱਕ ਨਾ ਸਿਰਫ ਹਾਦਸਿਆਂ ਦੀ ਗਿਣਤੀ ਵਧਾ ਰਹੇ ਹਨ, ਸਗੋਂ ਉਹਨਾਂ ਦੀ ਤੀਬਰਤਾ ਵੀ ਵਧਾ ਰਹੇ ਹਨ। ਨੈਸ਼ਨਲ ਹਾਈਵੇਜ਼ 'ਤੇ ਇਹਨਾਂ ਦੀ ਗਿਣਤੀ ਹੋਰ ਵੀ ਵੱਧ ਹੈ, ਕਿਉਂਕਿ ਇਹ ਤਾਂ ਸਾਨੂੰ ਡਾਟਾ ਆਪਣਾ ਲੋਕਲ ਦੱਸਿਆ ਆਪਾਂ ਨੇ। ਕਹਿੰਦੇ ਨੈਸ਼ਨਲ ਹਾਈਵੇਜ਼ 'ਤੇ ਇਹਨਾਂ ਦੀ ਗਿਣਤੀ ਹੋਰ ਵੀ ਵੱਧ ਹੈ, ਕਿਉਂਕਿ ਸੂਬੇ ਦੇ ਵੱਡੇ ਹਾਈਵੇਜ਼ ਅੰਮ੍ਰਿਤਸਰ ਜਲੰਧਰ, ਲੁਧਿਆਣਾ ਚੰਡੀਗੜ੍ਹ ਅਤੇ ਪਠਾਨਕੋਟ ਤੋਂ ਜਲੰਧਰ ਆਦਿ 'ਤੇ ਨਿਰਮਾਣ ਸਮੱਗਰੀ ਲਿਜਾਣ ਵਾਲੇ ਟਰੱਕਾਂ ਦੀ ਭੀੜ ਰਹਿੰਦੀ ਹੈ। ਟਰੱਕਾਂ ਦੀ ਆਵਾਜਾਈ ਇਹਨਾਂ ਜੀਟੀ ਰੋਡਸ 'ਤੇ ਜਿਹੜੀ ਉਹ ਲਗਾਤਾਰ ਆਪਾਂ ਨੂੰ ਦੇਖਣ ਨੂੰ ਮਿਲਦੀ ਹੈ, ਪਰ ਨਿਗਰਾਨੀ ਦੀ ਘਾਟ ਨੇ ਇਹਨਾਂ ਨੂੰ ਘਾਤਕ ਬਣਾ ਦਿੱਤਾ ਹੈ। ਆਪਾਂ ਦੇਖਦੇ ਜਦੋਂ ਵੀ ਨੈਸ਼ਨਲ ਹਾਈਵੇਜ਼ 'ਤੇ ਜਾਂਦੇ ਆ ਤਾਂ ਜਿਹੜੀ ਇਹ ਟਰੱਕ ਜਿਹੜੇ ਉਹ ਓਵਰਲੋਡ ਹਮੇਸ਼ਾ ਹੀ ਨਜ਼ਰ ਆਉਂਦੇ ਸਾਨੂੰ। ਸੂਬੇ 'ਚ ਸੜਕ ਹਾਦਸਿਆਂ ਕਾਰਨ ਆਰਥਿਕ ਨੁਕਸਾਨ ਦਸ ਹਜ਼ਾਰ ਕਰੋੜ ਤੋਂ ਵੱਧ ਦਾ ਮੰਨਿਆ ਜਾਂਦਾ ਆ। ਦਸ ਹਜ਼ਾਰ ਕਰੋੜ ਤੋਂ ਜਿਹੜਾ ਨੁ- ਵੱਧ ਨੁਕਸਾਨ ਜਿਹੜਾ ਸੂਬੇ ਦਾ ਉਹ ਇਹਨਾਂ ਮਤਲਬ ਕਿ ਸੜਕ ਹਾਦਸਿਆਂ ਕਰਕੇ ਮੰਨਿਆ ਜਾਂਦਾ। ਓਵਰਲੋਡ ਟਰੱਕਾਂ ਕਾਰਨ ਪੰਜਾਬ ਦੀਆਂ ਸੜਕਾਂ ਤੇਜ਼ੀ ਨਾਲ ਖਰਾਬ ਹੋ ਰਹੀਆਂ ਹਨ।
ਪੰਜਾਬ ਸਰਕਾਰ ਨੇ ਹਾਲ ਹੀ 'ਚ ਨਿਰਮਾਣ ਸਮੱਗਰੀ ਨੂੰ ਢੱਕੇ ਬਿਨਾਂ ਲਿਜਾਣ 'ਤੇ ਪਾਬੰਦੀ ਲਗਾਈ ਹੈ, ਜੋ ਕਿ ਇੱਕ ਚੰਗਾ ਕਦਮ ਹੈ, ਪਰ ਇਸ ਨੂੰ ਲਾਗੂ ਕਰਨ ਲਈ ਸੜਕ ਸੁਰੱਖਿਆ ਫੋਰਸ ਨੂੰ ਮਜ਼ਬੂਤ ਕਰਨ ਦੀ ਲੋੜ ਹੈ। ਭਾਵੇਂ ਸਰਕਾਰ ਨੇ ਕਿਹਾ ਕਿ ਜਿਹੜਾ ਲਿਜਾਂਦੇ ਆ, ਕਈ ਵਾਰੀ ਆਪਾਂ ਦੇਖਿਆ ਹੋਣਾ ਇੱਟਾਂ ਨਾਲ ਭਰੇ ਟਰਾਲੀਆਂ ਟਰੱਕ ਜਾਂਦੇ ਆ, ਉਹ ਜਿਹੜਾ ਉਹਦੇ ਪਿੱਛੇ ਤੁਰਿਆ ਜਾਂਦਾ ਸਕੂਟਰ ਮੋਟਰਸਾਈਕਲ ਵਿਚਾਰਾ ਭਰਾ ਸਾਡਾ, ਉਹਦੀ ਅੱਖਾਂ 'ਚ ਉਹਦੀ ਮਿੱਟੀ ਪੈਂਦੀ ਆ, ਰੇਤਾ ਪੈਂਦੀ ਆ। ਇਸ ਕਰਕੇ ਸਰਕਾਰ ਨੇ ਕਿਹਾ ਵੀ ਜਿਹੜਾ ਵੀ ਸਮੱਗਰੀ ਲੈ ਕੇ ਜਾਣੀ, ਕੋਈ ਨਿਰਮਾਣ ਸਮੱਗਰੀ, ਉਹਨੂੰ ਢੱਕੇ ਬਿਨਾਂ ਜਿਹੜੀ ਉਹ ਨਹੀਂ ਲੈ ਕੇ ਜਾਣੀ। ਪਰ ਕਹਿੰਦੇ ਇਸ ਨੂੰ ਲਾਗੂ ਕਰਨ ਲਈ ਸੜਕ ਸੁਰੱਖਿਆ ਫੋਰਸ ਨੂੰ ਮਜ਼ਬੂਤ ਕਰਨ ਦੀ ਲੋੜ ਹੈ। ਨਿਗਰਾਨੀ ਵਧਾਉਣ ਲਈ ਨਿਗਰਾਨੀ ਵਧਾਉਣ ਨਾਲ ਇਹ ਸਮੱਸਿਆ ਹੱਲ ਹੋ ਸਕਦੀ ਹੈ। ਨਿਰਮਾਣ ਕੰਪਨੀਆਂ ਨੂੰ ਰੈਗੂਲੇਟ ਕਰਨ ਲਈ ਨਵੇਂ ਨਿਯਮ ਬਣਾਉਣੇ ਚਾਹੀਦੇ ਹਨ। ਮੁਹਿੰਮਾਂ ਚਲਾ ਕੇ ਡਰਾਈਵਰਾਂ ਨੂੰ ਸੜਕੀ ਸੁਰੱਖਿਆ ਨਿਯਮਾਂ ਬਾਰੇ ਜਾਗਰੂਕ ਜਿਹੜਾ ਕੀਤਾ ਜਾਣਾ ਚਾਹੀਦਾ ਆ। ਸੋ ਮਿੱਤਰੋ, ਇਹ ਸੀ ਅੱਜ ਦੀ ਜਿਹੜੀ ਰਿਪੋਰਟ ਆ। ਮੈਂ ਦੱਸਿਆ ਵੀ ਸੋਚਿਆ ਕਿ ਆਪਣੇ ਦੋਸਤਾਂ ਨਾਲ ਸ਼ੇਅਰ ਕਰਾਂ। ਸੜਕਾਂ 'ਤੇ ਜਿਹੜੀ ਓਵਰਲੋਡਿੰਗ ਕਰਕੇ, ਟਰੱਕਾਂ ਕਰਕੇ ਜਾਂ ਟਰਾਲਿਆਂ ਕਰਕੇ, ਜਿਹੜੀ ਤੁਸੀਂ ਦੇਖਿਆ ਹੋਣਾ ਕਈ ਵਾਰੀ ਲੋਡ ਨਾਲੋਂ ਜ਼ਿਆਦਾ ਲੰਬੀਆਂ ਟਰਾਲੀਆਂ ਆਪਾਂ ਦੇਖਦੇ ਆ ਜਿਹੜੀਆਂ ਸੜਕਾਂ 'ਤੇ ਚੱਲਦੀਆਂ ਆ, ਤੋ ਉਹ ਜਿਹੜੀ ਸਾਰੀਆਂ ਜਿਹੜੀ ਕਾਰਨ ਹੈਗੇ ਐਕਸੀਡੈਂਟ ਦੇ। ਤੋ ਅੱਜ ਮੈਂ ਤੁਹਾਡੇ ਨਾਲ ਇਹ ਡਾਟਾ ਸ਼ੇਅਰ ਕੀਤਾ। ਮੈਨੂੰ ਲੱਗਦਾ ਜਿਹੜੇ ਮੈਂ ਡਾਟਾਬੇਸ ਵੀਡੀਓ ਬਣਾਉਂਦਾ, ਤੁਹਾਨੂੰ ਕਦੀ ਕਿਸੇ ਨਾਲ ਗੱਲਬਾਤ ਕਰਨ ਲਈ ਇਹ ਜਿਹੜਾ ਡਾਟਾ ਤੁਹਾਡੇ ਜਿਹੜਾ ਉਹ ਕੰਮ ਆਏਗਾ। Thank you ਜੀ।